ਕੀ ਹਾਲ ਆ ਦੋਸਤੋ, ਸਵਾਗਤ ਆ ਤੁਹਾਡਾ ਅੱਜ ਫੇਰ ਮੇਰੀ ਨਵੀਂ ਕਹਾਣੀ ਵਿੱਚ। ਅੱਜ ਦੀ ਕਹਾਣੀ ਤੁਹਾਨੂੰ ਮਤਲਬ ਰੂੰ ਕੰਡੇ ਖੜੇ ਕਰ ਦੂਗੀ ਤੇ ਮੈਂ ਚਾਹੁੰਦਾ ਇਹ ਕਹਾਣੀ ਸਾਰੇ ਜ਼ਰੂਰ ਸੁਣਨ। ਇਹ ਕਹਾਣੀ ਸ਼ੁਰੂ ਹੁੰਦੀ ਹੈਗੀ ਮਤਲਬ ਵੀ ਦਿੱਲੀ ਤੋਂ। 28 ਸਾਲਾਂ ਦਾ Seerat Singh ਸੀਗਾ ਜਿਹੜਾ ਦਿੱਲੀ ਦੇ ਸ਼ਾਹਦਰਾ ਦੇ ਵਿੱਚ ਰਹਿਣ ਵਾਲਾ ਸੀਗਾ। ਤੇ ਜਿਹੜਾ ਮਤਲਬ ਵੀ Seerat Singh ਸੀਗਾ, ਉਹਦਾ ਕਰੈਕਟਰ ਬਿਲਕੁਲ ਸਹੀ ਨਹੀਂ ਸੀਗਾ। ਉਹ ਮਤਲਬ ਵੀ ਮਹੀਨੇ ਤੋਂ ਮਹੀਨੇ, ਡੇਢ ਮਹੀਨੇ ਬਾਅਦ ਹਰ ਜਨਾਨੀ ਬਦਲ ਦਿੰਦਾ ਸੀਗਾ। ਪਹਿਲੀ ਜਨਾਨੀ ਨਾਲ ਉਹਨੇ ਮਤਲਬ ਵੀ ਅਫੇਅਰ ਬਣਾਇਆ, ਉਹਨਾਂ ਨਾਲ ਸਰੀਰਕ ਸੰਬੰਧ ਬਣਾਏ, ਉਸ ਤੋਂ ਬਾਅਦ ਉਹ ਚੇਂਜ ਕਰਕੇ ਨਵੀਂ ਲਿਆਂਦੀ, ਨਵੀਂ, ਉਸ ਤੋਂ ਬਾਅਦ ਦੂਜੀ ਤੇ ਤੀਜੀ, ਤੀਜੀ ਚੌਥੀ, ਐਂ ਕਰਕੇ ਮਤਲਬ ਕਿੰਨੇ ਜਨਾਨੀਆਂ ਦੀ ਉਹਨੇ ਜ਼ਿੰਦਗੀ ਬਰਬਾਦ ਕੀਤੀ ਸੀ। ਪਰ ਹੁਣ Seerat Singh ਨਾਲ ਜੋ ਕੁਝ ਹੋਣ ਜਾ ਰਿਹਾ ਸੀਗਾ, ਉਹ ਕਿਸੇ ਨੇ ਵੀ ਨਹੀਂ ਸੋਚਿਆ ਸੀਗਾ। ਸਵਾਗਤ ਆ ਤੁਹਾਡਾ, ਅੱਜ ਫੇਰ ਮੈਂ ਤੁਹਾਡੇ ਸਾਹਮਣੇ ਇੱਕ ਸੱਚੀ ਘਟਨਾ ਲੈ ਕੇ ਆਇਆ ਗਾ। ਤੇ ਜੇ ਮੇਰੀ ਇਹ ਘਟਨਾ ਤੁਹਾਨੂੰ, ਕਹਾਣੀ ਤੁਹਾਨੂੰ ਪਸੰਦ ਆਈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਮਤਲਬ ਵੀ ਆਪਾਂ ਹੁਣ ਤੁਹਾਨੂੰ ਕਹਾਣੀ ਕਰਦੇ ਆਂਗੇ ਸ਼ੁਰੂ। ਕਹਾਣੀ ਸ਼ੁਰੂ ਹੁੰਦੀ ਹੈਗੀ 2014 ਦਾ ਇਹ ਮਾਮਲਾ ਸੀਗਾ, ਪਰ 2014 ਤੋਂ ਪਹਿਲਾਂ 2012 ਚ Seerat Singh ਦਾ ਵਿਆਹ ਹੋ ਜਾਂਦਾ ਗਾ। ਵਿਆਹ ਹੋ ਜਾਂਦਾ ਗਾ ਫ਼ਤਹਿਗੜ੍ਹ ਸਾਹਿਬ ਦੀ ਰਹਿਣ ਵਾਲੀ ਕੁੜੀ ਖੁਸ਼ਦੀਪ ਨਾਲ। ਖੁਸ਼ਦੀਪ ਦੀ ਉਮਰ ਸੀਗੀ ਲਗਭਗ ਉਦੋਂ 22 ਸਾਲ ਦੀ। ਵਿਆਹ ਹੁੰਦਾ ਗਾ, ਖੁਸ਼ਦੀਪ ਇੱਕ ਸੁਪਨਾ ਲੈ ਕੇ ਆਉਂਦੀ ਹੈਗੀ ਫ਼ਤਹਿਗੜ੍ਹ ਸਾਹਿਬ ਤੋਂ ਵੀ ਦਿੱਲੀ ਜਾਊਂਗੀ ਮੈਂ, ਆਪਦੀ ਜਿਹੜੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੂੰਗੀ। ਪਰ ਉਹ ਹੁੰਦਾ ਤਾਂ ਕੇਰਾਂ ਤਾਂ ਏਦਾਂ ਹੀ, ਉਹ ਮਹੀਨਾ ਕੁ ਤਾਂ ਏਦਾਂ ਬਹੁਤ ਮਤਲਬ ਵੀ ਜਿਹੜਾ Seerat Singh ਆਪਦੀ ਘਰ ਵਾਲੀ ਖੁਸ਼ਦੀਪ ਨੂੰ ਬਹੁਤ ਪਿਆਰ ਕਰਦਾ ਗਾ ਤੇ ਉਹਦੀ ਹਰ ਇੱਕ ਗੱਲ ਮੰਨਦਾ ਗਾ ਤੇ ਉਹਦਾ ਮਤਲਬ ਹਰ ਇੱਕ ਸੁਪਨਾ ਪੂਰਾ ਕਰਦਾ ਗਾ। ਪਰ ਕਹਿੰਦੇ ਮਹੀਨੇ ਕੁ ਬਾਅਦ ਉਹਦਾ ਮਤਲਬ ਵੀ ਬਿਹੇਵੀਅਰ 'ਚ ਚੇਂਜ ਆਉਣ ਲੱਗ ਜਾਂਦਾ ਗਾ Seerat Singh ਦਾ। ਮੈਂ ਤੁਹਾਨੂੰ ਪਹਿਲੇ ਹੀ ਦੱਸਿਆ Seerat Singh ਕਰੈਕਟਰਲੈਸ ਬੰਦਾ ਸੀਗਾ। ਉਹ ਹੁਣ ਘਰੋਂ ਲੇਟ ਆਉਂਦਾ, ਘਰੇ ਲੇਟ ਆਉਂਦਾ, ਉਹਦੀ ਸਾਰੀ ਰਾਤ ਵਿਚਾਰੀ ਖੁਸ਼ਦੀਪ ਵੇਟ ਕਰੀ ਜਾਂਦੀ, ਰੋਂਦੀ ਰਹਿੰਦੀ। ਤੇ ਕਈ ਵਾਰ ਮਤਲਬ ਵੀ ਉਹਨੇ ਘਰੇ ਆਉਣਾ, ਕਈ ਵਾਰ ਉਹਨੇ Seerat Singh ਨੇ ਘਰੇ ਨਾ ਵੀ ਆਉਣਾ। ਤੇ ਕਈ ਵਾਰ ਮਤਲਬ ਵੀ ਉਹਦੀ ਸ਼ਰਟ ਤੇ ਲਿਪਸਟਿਕ ਦੇ ਦਾਗ ਲੱਗੇ ਹੋਣੇ, ਕਈ ਵਾਰ ਮਤਲਬ ਵੀ ਉਹਦੀਆਂ ਸ਼ਰਟਾਂ 'ਚ, ਉਹਦੇ ਕੱਪੜਿਆਂ 'ਚੋਂ ਲੇਡੀਜ਼ ਪਰਫਿਊਮ ਦੀਆਂ ਸਮੈਲਾਂ ਆਉਣੀਆਂ। ਤੇ ਹੁਣ ਆਪ ਇੱਕ ਘਰ ਵਾਲੇ ਨੂੰ ਪਤਾ ਲੱਗ ਹੀ ਜਾਂਦਾ ਵੀ ਹੁਣ ਜਿਹੜਾ ਉਹਦਾ ਘਰ ਵਾਲਾ ਗਾ, ਉਹਦਾ ਕਿਤੇ ਬਾਹਰ ਚੱਕਰ ਚੱਲ ਰਿਹਾ ਹੈਗਾ। ਇਸੇ ਤਰ੍ਹਾਂ ਖੁਸ਼ਦੀਪ ਨੂੰ ਵੀ ਪਤਾ ਲੱਗ ਗਿਆ ਸੀ, ਪਰ ਜੇ ਉਹਨੂੰ ਪੁੱਛਦੇ ਸੀ, ਇਹਨਾਂ ਦੋਨਾਂ 'ਚ ਕਲੇਸ਼ ਹੁੰਦਾ ਸੀਗਾ। ਹੁਣ ਏਦਾਂ ਚੱਲ ਰਿਹਾ ਸੀਗਾ, ਜਿਹੜਾ ਹੁਣ Seerat Singh ਸੀਗਾ, ਬਿਨਾਂ ਕੁਛ ਸੋਚੇ ਸਮਝੇ ਆਪਦੀ ਘਰ ਵਾਲੀ ਦੀ ਪਰਵਾਹ ਕੀਤੇ ਬਿਨਾਂ ਆਪਦਾ ਬਾਹਰ ਜਿਹੜਾ ਚੱਕਰ ਚਲਾ ਰਿਹਾ ਸੀਗਾ। ਉਹਦੀ ਘਰ ਵਾਲੀ ਵਿਚਾਰੀ ਖੁਸ਼ਦੀਪ ਰੋਂਦੀ ਰਹਿੰਦੀ। ਉਹ ਇੱਕ ਸੁਪਨਾ ਲੈ ਕੇ ਆਈ ਸੀਗੀ ਵੀ ਦਿੱਲੀ ਜਾਊਂਗੀ ਮੈਂ ਤੇ ਆਪਦੇ ਜਿਹੜੇ ਪਾਰਟਨਰ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੂੰਗੀ, ਖੁਸ਼ ਰਹੂੰਗੀ। ਪਰ ਹੁੰਦਾ ਸਾਰਾ ਕੁਛ ਉਦੋਂ ਉਲਟ ਆ ਗਿਆ। ਤੇ ਹੁਣ ਮਤਲਬ ਵੀ ਉਹਦੀ ਖੁਸ਼ਦੀਪ ਦੀ ਜ਼ਿੰਦਗੀ 'ਚ ਇੱਕ ਬੰਦਾ ਆਉਂਦਾ ਗਾ, ਜਿਹਦਾ ਨਾਮ ਸੀਗਾ ਨਕੁਲ। ਨਕੁਲ ਸੀਗਾ ਜਿਹੜਾ ਸੀਰਤ ਦਾ ਬੈਸਟ ਫਰੈਂਡ। ਤੇ ਨਕੁਲ ਨੂੰ ਮਤਲਬ ਵੀ ਹਮਦਰਦੀ ਸੀਗੀ ਖੁਸ਼ਦੀਪ ਨਾਲ। ਉਹ ਦੇਖਦਾ ਸੀਗਾ ਵੀ ਮਤਲਬ ਜਿਹੜੀ ਖੁਸ਼ਦੀਪ ਆ ਵਿਚਾਰੀ ਰੋਂਦੀ ਰਹਿੰਦੀ ਆ, ਰੋ ਰੋ ਕੇ ਅੱਖਾਂ ਸੁਜਾ ਲੈਂਦੀ ਸੀਗੀ ਤੇ ਸਾਰਾ ਦਿਨ ਮਤਲਬ ਵੀ ਆਪਦੇ ਘਰ ਵਾਲੇ Seerat Singh ਦੀ ਪਰਵਾਹ ਕਰਦੀ ਸੀਗੀ। ਤੇ ਉਹ ਦੂਸਰੇ ਪਾਸੇ Seerat Singh ਨੂੰ ਆਪਦੀ ਘਰ ਵਾਲੀ ਜਮਾਂ ਪਰਵਾਹ ਨਹੀਂ ਸੀਗੀ। ਤੇ ਤਾਂ ਕਰਕੇ ਮਤਲਬ ਉਹਨੂੰ ਸਹਾਰਾ ਦਿੰਦਾ ਨਕੁਲ ਖੁਸ਼ਦੀਪ ਨੂੰ, ਕਹਿੰਦਾ ਵੀ ਤੁਸੀਂ ਇਹ ਰੋ ਨਾ, ਵੀ ਭਲਾ ਦੀ ਕਿੰਨਾ ਹੀ ਗਲਤ ਹੋਵੇ ਬੰਦਾ, ਇਹ ਜਵਾਨੀ ਦਾ ਪਹਿਰ ਹੈਗਾ, ਵੀ ਜਵਾਨੀ ਜਵਾਨੀ 'ਚ ਇਹ ਸਭ ਕੁਛ ਹਰਕਤਾਂ ਹੁੰਦੀਆਂ ਗਾ, ਪਰ ਉਹਨੇ ਆਉਣਾ ਤਾਂ ਅਕਸਰ ਘਰੇ ਹੀ ਹੈਗਾ। ਵੀ ਤੁਸੀਂ ਇੱਕ ਕੰਮ ਕਰੋ, ਤੁਸੀਂ ਬੱਚਾ ਪਲਾਨ ਕਰ ਲਓ। ਜੇ ਤੁਹਾਡੇ ਮਤਲਬ ਵੀ ਕੁੜੀ ਆ ਗਈ, ਤਾਂ ਕਰਕੇ ਮੈਨੂੰ ਲੱਗਦਾ ਵੀ ਕੁੜੀ ਕਰਕੇ ਕੀ ਪਤਾ ਤੁਹਾਡਾ ਘਰ ਵਾਲਾ ਜਿਹੜਾ Seerat Singh ਆ, ਮੇਰਾ ਦੋਸਤ Seerat Singh, ਸੁਧਰ ਜੇ, ਕਿਉਂਕਿ ਘਰੇ ਕੁੜੀ ਹੋ ਗਈ, ਤਾਂ ਕਰਕੇ ਉਸ ਤੋਂ ਬਾਅਦ ਕਈ ਬਾਪ ਸੁਧਰ ਵੀ ਜਾਂਦੇ ਹੈਗੇ। ਪਰ ਉਹ ਮਤਲਬ ਵੀ ਇਹ ਜਿਹੜੀ ਮਤਲਬ ਖੁਸ਼ਦੀਪ ਕਰ ਨਹੀਂ ਪਾਉਂਦੀ ਤੇ ਸਮਾਂ ਲੰਘਦਾ ਜਾਂਦਾ ਹੈਗਾ।
ਹੁਣ ਸਮਾਂ ਆ ਜਾਂਦਾ ਗਾ 2000 ਮਤਲਬ ਵੀ 14 ਦਾ, ਜਦੋਂ ਮਤਲਬ ਵੀ Seerat Singh ਤੇ ਇੱਕ ਮਤਲਬ ਵੀ ਪਰਚਾ ਦਰਜ ਹੋ ਜਾਂਦਾ ਗਾ। ਉਹ ਪਰਚਾ ਦਰਜ ਹੁੰਦਾ ਗਾ, ਇੱਕ ਲੇਡੀ ਮਤਲਬ ਵੀ ਜਿਹੜੀ ਮੈਰਿਡ ਸੀਗੀ, ਉਹ ਮੁਕੱਦਮਾ ਦਰਜ ਕਰਾਉਂਦੀ ਵੀ ਇਹਨੇ ਮੇਰੇ ਨਾਲ ਗਲਤ ਹਰਕਤ ਕੀਤੀ। ਤੇ ਉਸ ਤੋਂ ਬਾਅਦ ਇਹ ਗੱਲ ਪਤਾ ਲੱਗਦੀ ਹੈ ਖੁਸ਼ਦੀਪ ਨੂੰ। ਖੁਸ਼ਦੀਪ ਮਤਲਬ ਵੀ ਪਹਿਲਾਂ ਹੀ ਵਿਚਾਰੀ ਇੰਨੀ ਪਰੇਸ਼ਾਨ ਰਹਿੰਦੀ ਸੀਗੀ, ਉੱਤੋਂ ਉਹਦਾ ਘਰ ਵਾਲੇ ਤੇ ਮੁਕੱਦਮਾ ਦਰਜ ਹੋ ਗਿਆ ਤੇ ਉਹਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤੇ ਉਹ ਮਤਲਬ ਹੋਰ ਤਾਂ ਕੋਈ ਦਿਸਿਆ ਨਹੀਂ ਬੰਦਾ, ਉਹ ਫੋਨ ਲਾਉਂਦੀ ਹੈਗੀ ਨਕੁਲ ਨੂੰ। ਤੇ ਨਕੁਲ ਭੱਜਿਆ ਭੱਜਿਆ ਜਾਂਦਾ ਗਾ, ਖੁਸ਼ਦੀਪ ਦੇ ਘਰੇ ਜਾਂਦਾ ਗਾ। ਉਸ ਤੋਂ ਬਾਅਦ ਪਹਿਲਾਂ ਤਾਂ ਉਹਨੂੰ ਚੁੱਪ ਕਰਾਉਂਦਾ ਗਾ, ਪਾਣੀ ਦਿੰਦਾ ਗਾ, ਉਹਨੂੰ ਸੰਭਾਲਦਾ ਗਾ। ਉਸ ਤੋਂ ਬਾਅਦ ਆਪਦੀ ਕਾਰ 'ਚ ਬਿਠਾ ਕੇ ਜਾਂਦੇ ਹੈਗੇ ਸ਼ਾਹਦਰਾ ਦੇ ਪੁਲਿਸ ਸਟੇਸ਼ਨ। ਜਦੋਂ ਸ਼ਾਹਦਰਾ ਦੇ ਪੁਲਿਸ ਸਟੇਸ਼ਨ ਆਉਂਦੇ ਹੈਗੇ ਤੇ ਜਿਹੜੀ ਹੁਣ ਖੁਸ਼ਦੀਪ ਆ, ਉਹਨੇ ਆਪਦੇ ਘਰ ਵਾਲੇ ਦਾ ਪੱਖ ਪੂਰਨਾ ਹੀ ਸੀਗਾ ਤੇ ਉਹ ਕਹਿੰਦੀ ਵੀ ਮੇਰਾ ਘਰ ਵਾਲਾ ਇੱਦਾਂ ਨਹੀਂ ਹੋ ਸਕਦਾ। ਤੇ ਪਰ ਪੁਲਿਸ ਇਹਦੇ ਉਲਟ ਕਹਿੰਦੀ ਵੀ ਤੁਸੀਂ ਸੋਚ ਸਮਝ ਕੇ ਗੱਪ ਮਾਰੋ, ਤੁਹਾਡਾ ਘਰ ਵਾਲਾ ਤਾਂ ਆਪਦਾ ਜਿਹੜਾ ਗੁਨਾਹ ਕਬੂਲ ਵੀ ਕਰ ਚੁੱਕਿਆ ਹੈਗਾ। ਤੇ ਉਧਰ ਮਤਲਬ ਜਿਹੜੀ ਪੁਲਿਸ ਆ ਚਲਾਨ ਤਿਆਰ ਕਰ ਰਹੀ ਸੀਗੀ, ਕੱਲ੍ਹ ਨੂੰ ਅਦਾਲਤ 'ਚ ਪੇਸ਼ ਕਰਨਾ ਸੀਗਾ ਉਹਨਾਂ ਨੇ ਉਹਨੂੰ Seerat Singh ਨੂੰ, ਤੇ ਉਹਨੇ ਮੁਕੱਦਮਾ ਜਿਹੜਾ ਮਾਮਲਾ ਆਪਦਾ ਕਬੂਲ ਕਰ ਲਿਆ ਸੀਗਾ। ਤੇ ਹੁਣ ਜਿਹੜਾ ਨਕੁਲ ਆ ਉਹ ਕਹਿੰਦਾ ਗਾ ਪੁਲਿਸ ਨੂੰ, ਉਹ ਸੌਰੀ ਖੁਸ਼ਦੀਪ ਨੂੰ ਕਹਿੰਦਾ ਵੀ ਪੁਲਿਸ ਦੇ ਤਰਲੇ ਮਾਰਨ ਦਾ ਕੋਈ ਫਾਇਦਾ ਨਹੀਂ, ਆਪਾਂ ਅਦਾਲਤ 'ਚ ਤੁਹਾਡੇ ਘਰ ਵਾਲੇ Seerat Singh ਦਾ ਕੇਸ ਲੜਾਂਗੇ। ਉਸ ਤੋਂ ਬਾਅਦ ਮਤਲਬ ਇਹ ਗੱਲ ਕਹਿ ਕੇ ਜਿਹੜਾ ਮਤਲਬ ਉਹਨੂੰ ਘਰ ਲੈ ਕੇ ਆਉਂਦਾ ਗਾ ਖੁਸ਼ਦੀਪ ਨੂੰ ਨਕੁਲ, ਤੇ ਉਹਨੂੰ ਚੁੱਪ ਕਰਾਉਂਦਾ ਗਾ, ਉਹਨੂੰ ਮਤਲਬ ਸਹਾਰਾ ਦਿੰਦਾ ਗਾ ਤੇ ਉਹਨੂੰ ਮਤਲਬ ਵੀ ਆਪਦੇ ਹੱਥਾਂ ਨਾਲ ਖਾਣਾ ਖਵਾਉਂਦਾ ਗਾ। ਤੇ ਹੁਣ ਜਦੋਂ ਮਤਲਬ ਵੀ ਘਰ ਆਉਣ ਰਾਤ ਦਾ ਸਮਾਂ ਹੋ ਚੁੱਕਿਆ ਸੀਗਾ ਤੇ ਉਹ ਘਰ ਆਉਣਾ ਚਾਹੁੰਦਾ ਸੀਗਾ ਨਕੁਲ, ਤੇ ਉੱਥੇ ਜਿਹੜੀ ਖੁਸ਼ਦੀਪ ਆ ਉਹ ਉਹਨੂੰ ਰੋਕ ਲੈਂਦੀ ਹੈਗੀ। ਉਹ ਕਹਿੰਦੀ ਵੀ ਤੁਸੀਂ ਅੱਜ ਘਰ ਨਾ ਜਾਓ। ਤੇ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਦੱਸਣੀ ਭੁੱਲ ਗਿਆ, ਇਹਨਾਂ ਦੋਨਾਂ 'ਚ ਮਤਲਬ ਵੀ ਕੋਈ ਬਾਹਲਾ ਉਹ ਚੱਕਰ ਨਹੀਂ ਸੀਗਾ, ਇਹ ਦੋਨੇ ਮਤਲਬ ਇੱਕ ਦੂਜੇ ਨੂੰ ਦੋਸਤ ਮੰਨਦੇ ਸੀਗੇ। ਨਕੁਲ ਨੂੰ ਹਮਦਰਦੀ ਸੀਗੀ ਇਕੱਲੀ ਖੁਸ਼ਦੀਪ ਨਾਲ, ਇਹਨਾਂ 'ਚ ਕੋਈ ਗਲਤ ਰਿਸ਼ਤਾ ਹਜੇ ਤੱਕ ਨਹੀਂ ਸੀਗਾ। ਤੇ ਹੁਣ ਖੁਸ਼ਦੀਪ ਆ ਜਿਹੜੀ ਉਹ ਨਕੁਲ ਨੂੰ ਰੋਕਦੀ ਹੈਗੀ ਵੀ ਤੁਸੀਂ ਅੱਜ ਮੇਰੇ ਕੋਲ ਇੱਥੇ ਹੀ ਰਹਿ ਜਾਓ ਤੇ ਮੈਨੂੰ ਵੀ ਸਹਾਰਾ ਮਿਲੂਗਾ। ਤੇ ਨਕੁਲ ਵੀ ਸੋਚਦਾ ਵੀ ਚਲੋ ਮਤਲਬ ਇਹਦੀ ਘਰ ਵਾਲੀ ਦਾ ਐਡਾ ਵੱਡਾ ਮਤਲਬ ਵੀ ਉਹ ਕਾਂਡ ਹੋ ਗਿਆ ਅੱਜ, ਤੇ ਵੀ ਪਹਿਲਾਂ ਵੀ ਉਹ ਬਹੁਤ ਪਰੇਸ਼ਾਨ ਰਹਿੰਦੀ ਹੈ, ਵੀ ਚੱਲ ਮੈਂ ਇਹਦੇ ਕੋਲ ਲੁਕ ਜਾਂਦਾ। ਨਕੁਲ ਹੁਣ ਖੁਸ਼ਦੀਪ ਕੋਲ ਉਸ ਰਾਤ ਰੁਕ ਜਾਂਦਾ ਹੈਗਾ। ਤੇ ਉਹਨੂੰ ਨਕੁਲ ਖੁਸ਼ਦੀਪ ਨੂੰ ਕਹਿੰਦਾ ਵੀ ਤੁਸੀਂ ਹੁਣ ਚੁੱਪ ਕਰਕੇ ਸੌਂ ਜਾਓ, ਸੁਬਾਹ ਹੀ ਦੇਖਾਂਗੇ ਕੀ ਬਣਦਾ। ਜਦੋਂ ਹੁਣ ਮਤਲਬ ਖੁਸ਼ਦੀਪ ਸੌਣ ਲੱਗਦੀ ਹੈਗੀ ਤੇ ਨਕੁਲ ਉਹਦੇ ਕੋਲੇ ਬੈਠਾ ਹੁੰਦਾ ਗਾ, ਤੇ ਹੌਲੀ ਹੌਲੀ ਮਤਲਬ ਉਹ ਗੱਲਾਂ ਬਾਤਾਂ ਕਰਦੇ ਆ, ਗੱਲਾਂ ਬਾਤਾਂ ਕਰਦੇ ਕਰਦੇ ਇੱਕ ਦੂਜੇ ਦੇ ਨਜ਼ਦੀਕ ਆ ਜਾਂਦੇ ਆ। ਪਹਿਲਾਂ ਤੋਂ ਉਸ ਰਾਤ ਤੋਂ ਪਹਿਲਾਂ ਸਿਰਫ ਦੋਸਤ ਸੀਗੇ, ਨਕੁਲ ਸਿਰਫ ਉਹਦੇ ਨਾਲ ਹਮਦਰਦੀ ਸੀਗੀ, ਪਰ ਹੁਣ ਉਹ ਮਤਲਬ ਜਿਹੜਾ ਰਿਸ਼ਤਾ ਸੀਗਾ ਉਹ ਮਤਲਬ ਚੇਂਜ ਹੋ ਚੁੱਕਿਆ ਸੀਗਾ। ਦੋਨਾਂ ਨੇ ਮਤਲਬ ਕੋਲੇ ਹੁੰਦੇ ਗਏ, ਦੋਨਾਂ ਨੂੰ ਮਤਲਬ ਵੀ ਦੋਨਾਂ ਨੇ ਸਰੀਰਕ ਸੰਬੰਧ ਬਣਾ ਲਏ। ਜਦੋਂ ਸਰੀਰਕ ਸੰਬੰਧ ਬਣਾ ਲਏ ਉਸ ਰਾਤ, ਉਹ ਰਾਤ ਨੂੰ ਮਤਲਬ ਜਿਹੜੀ ਖੁਸ਼ਦੀਪ ਆ ਭੁੱਲ ਨਹੀਂ ਸਕਦੀ ਸੀਗੀ, ਕਿਉਂਕਿ ਉਸ ਰਾਤ ਮਤਲਬ ਵੀ ਉਹਨੇ ਉਹ ਆਪਦੀ ਜ਼ਿੰਦਗੀ ਹੰਢਾਈ ਸੀਗੀ। ਜਿਹੜਾ ਉਹ ਤਾਂ ਮਤਲਬ ਵੀ ਆਪਦੇ ਘਰ ਵਾਲੇ ਤੋਂ ਨਹੀਂ ਕੁਛ ਸੁੱਖ ਮਿਲਿਆ ਸੀਗਾ, ਉਹ ਸੁੱਖ ਹੁਣ Seerat Singh ਦੇ ਦੋਸਤ ਨਕੁਲ ਸਿੰਘ ਨੇ ਉਹਨੂੰ ਦਿੱਤਾ। ਹੁਣ ਜਿਹੜੀ ਮਤਲਬ ਖੁਸ਼ਦੀਪ ਸਿੰਘ ਸੀ ਉਹ ਆਪਦੇ ਖੁਸ਼ ਨਾਮ ਦੇ ਮੁਤਾਬਿਕ ਖੁਸ਼-ਖੁਸ਼ ਰਹਿਣ ਲੱਗ ਗਈ ਸੀਗੀ, ਉਹਦੇ ਮਤਲਬ ਸੁਭਾਅ 'ਚ ਵੀ ਚੇਂਜ ਆਉਣ ਲੱਗ ਗਈ ਸੀਗੀ। ਹੁਣ ਨਕੁਲ ਅਕਸਰ ਮਤਲਬ ਖੁਸ਼ਦੀਪ ਕੋਲ ਜਾਂਦਾ, ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਦਾ, ਉਹਨੂੰ ਸਹਾਰਾ ਦਿੰਦਾ, ਉਹਨੂੰ ਪਿਆਰ ਕਰਦਾ ਤੇ ਸਹੀ ਮਾਇਨੇ 'ਚ ਪਿਆਰ ਕਰਦਾ ਸੀਗਾ ਉਹ। ਤੇ ਹੁਣ ਮਤਲਬ ਸਮਾਂ ਲੰਘਦਾ ਗਿਆ ਤੇ ਉੱਤੋਂ ਉੱਤੋਂ ਮਤਲਬ ਜਾਅਲੀ ਜਿਹਾ ਕੇਸ ਲੜ ਰਹੇ ਸੀਗੇ, ਪਰ ਅੰਦਰੋਂ ਇਹ ਚਾਹੁੰਦੇ ਸੀਗੇ ਵੀ ਜਿਹੜਾ Seerat Singh ਉਹ ਬਾਹਰ ਨਾ ਆਵੇ।
ਪਰ ਹੁਣ ਸਮਾਂ ਆ ਜਾਂਦਾ ਗਾ 2014 ਦਾ, ਜਦੋਂ ਸੀਰਤ ਮਤਲਬ ਜੇਲ੍ਹ ਤੋਂ ਬਾਹਰ ਆ ਜਾਂਦਾ ਗਾ। ਜਦੋਂ ਜੇਲ੍ਹ ਤੋਂ ਬਾਹਰ ਆਉਂਦਾ ਗਾ ਤੇ ਹੁਣ ਜਿਹੜਾ ਨਕੁਲ ਦਾ ਤੇ ਖੁਸ਼ਦੀਪ ਦਾ ਮਿਲਣਾ ਘੱਟ ਹੋ ਜਾਂਦਾ ਗਾ। ਪਰ ਮੈਂ ਤੁਹਾਨੂੰ ਉੱਥੇ ਦੱਸਿਆ ਸੀਗਾ, ਜਿਹੜਾ ਸੀਰਤ ਆ, ਉਹ ਨਕੁਲ ਆ, ਉਹਦਾ ਸੀਰਤ ਦਾ ਬੈਸਟ ਫਰੈਂਡ ਸੀਗਾ, ਤਾਂ ਕਰਕੇ ਉਹਨੂੰ ਘਰੇ ਆਉਣ 'ਚ ਤਾਂ ਕੋਈ ਦਿੱਕਤ ਨਹੀਂ ਸੀ, ਘਰੇ ਤਾਂ ਆਉਂਦਾ ਸੀਗਾ, ਪਰ ਉਹ ਪਹਿਲਾਂ ਮੁਤਾਬਿਕ ਮਿਲ ਨਹੀਂ ਪਾਉਂਦੇ ਸੀਗੇ। ਹੁਣ ਤਾਂ ਜਿਹੜਾ ਮਤਲਬ ਖੁਸ਼ਦੀਪ ਚਾਹੁੰਦੀ ਸੀਗੀ ਵੀ ਜਿਹੜਾ ਉਹ ਨਕੁਲ ਕੋਲ ਹੀ ਰਵੇ, ਨਕੁਲ ਦੀ ਉਹਨੂੰ ਆਦਤ ਪੈ ਚੁੱਕੀ ਸੀਗੀ। ਤੇ ਹੁਣ ਮਤਲਬ ਇਹ ਦੋਨੇ ਪਲਾਨ ਬਣਾਉਂਦੇ ਹੈਗੇ ਵੀ ਹਮੇਸ਼ਾ ਲਈ ਇੱਕ ਹੋਣ ਦਾ। ਖੁਸ਼ਦੀਪ ਤੇ ਨਕੁਲ ਦੋਨੇ ਪਲਾਨ ਬਣਾਉਂਦੇ ਵੀ ਇੱਕ ਹੋ ਜਾਈਏ। ਤੇ ਪਰ ਇਹਨਾਂ ਦੇ ਰਸਤੇ 'ਚ ਰੋੜਾ ਬਣ ਰਿਹਾ ਸੀਗਾ ਸੀਰਤ, ਰਸਤੇ 'ਚ ਰੋੜਾ ਬਣ ਰਿਹਾ ਸੀਗਾ ਸੀਰਤ। ਤੇ ਫਿਰ ਜਿਹੜੀ ਖੁਸ਼ਦੀਪ ਕਹਿੰਦੀ ਵੀ ਆਪਾਂ ਆਪਦੇ ਰਸਤੇ ਦਾ ਰੋੜਾ ਹਟਾ ਦਿੰਦੇ ਆਂਗੇ, ਵੀ ਆਪਾਂ ਮੇਰੇ ਘਰ ਵਾਲੇ ਸੀਰਤ ਨੂੰ ਇਸ ਦੁਨੀਆ ਤੋਂ ਮਤਲਬ ਵੀ ਗਾਇਬ ਕਰ ਦਿੰਦੇ ਹਾਂ, ਉਹਨੂੰ ਮਾਰ ਦਿੰਦੇ ਆਂਗੇ। ਤੇ ਹੁਣ ਜਿਹੜਾ ਨਕੁਲ, ਮਤਲਬ ਨਕੁਲ ਕ੍ਰਿਮੀਨਲ ਤਾਂ ਨਹੀਂ ਸੀਗਾ, ਪਰ ਉਹ ਖੁਸ਼ਦੀਪ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਤੇ ਉਹ ਹਾਮੀ ਭਰ ਦਿੰਦਾ ਗਾ। ਫਿਰ ਉਹ ਇੱਕ ਬੰਦੇ ਨਾਲ ਮਿਲਦਾ ਗਾ ਜਿਹਦਾ ਨਾਮ ਸੀਗਾ ਮੁਕੀਮ। ਮੁਕੀਮ ਦੀ ਉਮਰ ਸੀਗੀ 22 ਸਾਲ ਦੀ, ਉਹਦੇ ਮਤਲਬ ਪਹਿਲਾਂ ਵੀ ਕਤਲ ਦੇ ਮਾਮਲੇ ਦਰਜ ਸੀਗੇ। ਤੇ ਮੁਕੀਮ ਮਤਲਬ ਉਹ ਸਾਰੀ ਗੱਲਬਾਤ ਦੱਸਦਾ ਗਾ ਵੀ ਇਸ ਇਸ ਬੰਦੇ ਨੂੰ ਮਤਲਬ ਖਤਮ ਕਰਨਾ ਗਾ। ਤੇ ਮੁਕੀਮ ਕਹਿੰਦਾ ਵੀ ਮੈਂ ਖਤਮ ਤਾਂ ਕਰ ਦੂੰ, ਮੈਂ ਤੁਹਾਡਾ ਕੰਮ ਵੀ ਕਰ ਦੂੰ, 50,000 ਰੁਪਇਆ ਲੱਗੂਗਾ ਤੇ ਐਕਸਟਰਾ ਮੈਨੂੰ 12,000 ਰੁਪਇਆ ਤੁਸੀਂ ਦੇ ਲਓ ਵੀ ਮੈਂ ਜਿਹੜਾ ਹਥਿਆਰ ਲੈ ਕੇ ਆਉਣਾ ਉਹਦੇ ਵਾਸਤੇ। ਤੇ ਜਿਹੜਾ ਨਕੁਲ ਉਹਨੂੰ 50,000 ਰੁਪਇਆ ਦਿੰਦਾ ਤੇ 12,000 ਐਕਸਟਰਾ ਵੀ ਦੇ ਦਿੰਦਾ ਗਾ। ਤੇ ਹੁਣ ਇਹ ਮਤਲਬ ਉਹ ਦਿਨ ਤੈਅ ਕਰਦੇ ਹੈਗੇ, ਉਹ ਦਿਨ ਉਹ ਮਤਲਬ ਸਮਾਂ ਤੈਅ ਰੱਖਦੇ ਕਿ 23 ਦਸੰਬਰ ਵਾਲਾ, 23 ਦਸੰਬਰ 2014 ਨੂੰ ਜਿਹੜੀ ਪੈਟਰੋਲਿੰਗ ਪੁਲਿਸ ਹੁੰਦੀ ਹੈਗੀ, ਉਹ ਮਤਲਬ ਵੀ ਸ਼ਾਹਦਰਾ ਦੇ ਪੁਲਿਸ ਸਟੇਸ਼ਨ ਫੋਨ ਕਰਕੇ ਇਹ ਇਤਲਾਹ ਕਰਦੇ ਵੀ ਇੱਕ ਬੰਦੇ ਦੇ ਸਿਰ ਤੇ ਦੋ ਗੋਲੀਆਂ ਲੱਗੀਆਂ, ਤੁਸੀਂ ਜਲਦ ਤੋਂ ਜਲਦ ਟਰੋਮਾ ਹਸਪੀਟਲ ਆ ਜਾਓ। ਤੇ ਜਿਹੜੇ ਮਤਲਬ ਪੁਲਿਸ ਸਟੇਸ਼ਨ ਵਾਲੇ ਇੰਚਾਰਜ ਹੁੰਦੇ ਹੈਗੇ, ਜਦੋਂ ਉਹ ਹਸਪੀਟਲ ਜਾਂਦੇ ਹੈਗੇ ਤੇ ਉੱਥੇ ਮਤਲਬ ਵੀ ਉਹ ਬੰਦੇ ਦੀ ਸ਼ਨਾਖਤ ਕਰਦੇ ਹੈਗੇ, ਉਹ ਬੰਦਾ ਸੀਗਾ Seerat Singh. ਤੇ ਪਰ Seerat Singh ਦੇ ਜਿਹੜੀ ਮਤਲਬ ਵੀ ਗੋਲੀਆਂ ਦੋ ਵੱਜੀਆਂ ਸੀ, ਉਹ ਦੋਨੇ ਹੱਡੀਆਂ 'ਚ ਹੀ ਰਹਿ ਗਈਆਂ ਸੀਗੀਆਂ। ਤੇ ਹੱਡੀਆਂ, ਮੈਨੂੰ ਮੈਡੀਕਲ ਦਾ ਪਤਾ ਨਹੀਂ, ਮੈਨੂੰ ਇਹ ਪਤਾ ਗਾ ਵੀ ਹੱਡੀਆਂ 'ਚ ਗੋਲੀਆਂ ਰਹਿ ਗਈਆਂ ਸੀ, ਤਾਂ ਕਰਕੇ ਜਿਹੜਾ ਮਤਲਬ Seerat Singh ਨੂੰ ਹੋਸ਼ ਸੀਗਾ। ਤੇ ਹੋਸ਼ Seerat Singh ਨੇ ਬਿਆਨ ਦਿੱਤਾ ਤੇ ਉਹਨੇ ਇਹ ਗੱਲ ਕਹੀ, ਜਿਹੜਾ ਮਤਲਬ ਉਹਦਾ ਦੋਸਤ ਸੀਗਾ ਨਕੁਲ, ਉਹਨੇ ਮਤਲਬ ਵੀ 23 ਦੀ ਸ਼ਾਮ ਨੂੰ ਇੱਕ ਪਲਾਨ ਬਣਾਇਆ ਸੀਗਾ ਖਾਣ ਪੀਣ ਦਾ, ਫੰਕਸ਼ਨ ਕਰਨ ਦਾ। ਤੇ ਉਹ ਆਪਦੀ ਕਾਰ ਮਰੂਤੀ ਲੈ ਕੇ ਮੇਰੇ ਕੋਲ ਆਇਆ ਤੇ ਮੈਂ ਬਿਨਾਂ ਕੋਈ ਪੁੱਛੇ ਸਭ ਦੱਸੇ ਉਹਦੇ ਨਾਲ ਬੈਠ ਗਿਆ। ਤੇ ਜਦੋਂ ਅਸੀਂ ਮਤਲਬ ਵੀ ਤੈਅ ਕੀਤੀ ਜਿੱਥੇ ਪਾਰਟੀ ਕਰਨੀ ਸੀਗੀ, ਫੰਕਸ਼ਨ ਕਰਨਾ ਸੀਗਾ, ਉੱਥੇ ਚਲੇ ਗਏ। ਤੇ ਸਾਹਮਣੇ ਮਤਲਬ ਵੀ ਉਹਦੇ ਇੱਕ ਬੰਦਾ ਆਉਂਦਾ ਗਾ ਜਿਹੜਾ ਮਿਲਦਾ ਗਾ ਨਕੁਲ ਨੂੰ, ਉਹ ਬੰਦੇ ਦਾ ਨਾਮ ਸੀਗਾ ਸ਼ਾਇਦ ਮੁਕੀਮ। ਤੇ ਇਹ ਪੁਲਿਸ ਨੂੰ ਬਿਆਨ ਦੇ ਰਿਹਾ ਸੀਗਾ। ਹੁਣ Seerat Singh ਮਤਲਬ ਇਹ ਹੋਸ਼ ਮਾੜੇ ਮੋਟੇ ਹੋਸ਼ 'ਚ ਸੀਗਾ ਤੇ ਹੋਸ਼ 'ਚ ਬਿਆਨ ਪੁਲਿਸ ਲੈ ਰਹੀ ਸੀਗੀ। ਫਿਰ ਕਹਿੰਦਾ ਉਹਦੇ ਕੋਲ ਇੱਕ ਬੰਦਾ ਆਉਂਦਾ ਜਿਹਦਾ ਨਾਮ ਸੀਗਾ ਮੁਕੀਮ, ਤੇ ਮੁਕੀਮ ਨਾਲ ਮਤਲਬ ਵੀ ਹੱਥ ਮਿਲਾਉਂਦਾ ਹੈਗਾ ਤੇ ਮੁਕੀਮ ਨਾਲ ਮੈਨੂੰ ਵੀ ਮਿਲਾਉਂਦਾ ਹੈਗਾ। ਉਸ ਤੋਂ ਬਾਅਦ ਕਹਿੰਦਾ ਅਸੀਂ ਖਾਣ ਪੀਣ ਕਰਦੇ ਹਾਂ, ਫੰਕਸ਼ਨ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਕਾਫੀ ਸਮਾਂ ਹੋ ਜਾਂਦਾ ਗਾ ਤੇ ਅਸੀਂ ਤਿੰਨੇ ਜਿਹੜੀ ਨਕੁਲ ਦੀ ਗੱਡੀ 'ਚ ਬੈਠ ਕੇ ਉੱਥੋਂ ਤੁਰ ਪੈਂਦੇ ਹੈਗੇ। ਤੇ ਥੋੜ੍ਹੀ ਦੂਰੀ ਤੇ ਕਹਿੰਦਾ ਵੀ ਜਦੋਂ ਅਸੀਂ ਜਾਂਦੇ ਹੈਗੇ ਤੇ ਜਿਹੜਾ ਸਾਡੇ ਮਗਰ ਬੰਦਾ ਬੈਠਾ ਸੀਗਾ ਮੁਕੀਮ, ਉਹ ਮੇਰੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ ਗਾ। ਤੇ ਕਹਿੰਦਾ ਮੈਨੂੰ ਮਤਲਬ ਵੀ ਜ਼ਿਆਦਾ ਹੋਸ਼ ਹੈ ਨਹੀਂ ਸੀਗਾ, ਪਰ ਥੋੜ੍ਹਾ ਬਹੁਤ ਹੋਸ਼ ਸੀਗਾ, ਤਾਂ ਕਰਕੇ ਮੈਂ ਉੱਥੋਂ ਦਵਾ ਦਵ ਗੱਡੀ 'ਚੋਂ ਭੱਜ ਕੇ, ਤੇ ਉਹਦੀ ਮੇਰੀ ਕਿਸਮਤ ਚੰਗੀ ਸੀਗੀ, ਪੈਟਰੋਲਿੰਗ ਪੁਲਿਸ ਉੱਥੇ ਫਿਰਦੀ ਸੀਗੀ ਤੇ ਉਹ ਜਾ ਕੇ ਪੈਟਰੋਲਿੰਗ ਪੁਲਿਸ ਕੋਲ ਚਲਿਆ ਗਿਆ। ਉਦੋਂ ਬਾਅਦ ਪੈਟਰੋਲਿੰਗ ਪੁਲਿਸ ਉਹਨੂੰ ਮਤਲਬ ਹਸਪੀਟਲ ਲੈ ਕੇ ਜਾਂਦੀ ਹੈਗੀ। ਤੇ ਉਦੋਂ ਬਾਅਦ ਉਹ ਜਿਹੜਾ ਮਤਲਬ ਨਕੁਲ ਤੇ ਜਿਹੜਾ ਉਹ ਸੀਗਾ ਉਹਦਾ ਦੋਸਤ ਮੁਕੀਮ, ਉਹ ਫਰਾਰ ਹੋ ਜਾਂਦੇ ਹੈਗੇ ਉੱਥੋਂ ਮੌਕੇ ਤੋਂ।
ਤੇ ਸਾਰੀ ਮਤਲਬ ਵੀ ਪੁਲਿਸ ਆ ਜਿਹੜਾ ਬਿਆਨ ਦਰਜ ਕਰ ਲੈਂਦੀ ਹੈਗੀ ਨਕੁਲ, ਸੌਰੀ, ਸੀਰਤ ਦੇ ਸਾਰੇ ਜਿਹੜੇ ਬਿਆਨ ਦਰਜ ਕਰ ਲੈਂਦੀ ਹੈਗੀ ਤੇ ਮੁਕੱਦਮਾ ਦਰਜ ਕਰਦੀ ਹੈਗੀ ਮੁਕੀਮ ਤੇ। ਤੇ ਹੁਣ ਪੁਲਿਸ ਨੂੰ ਇਹ ਨਹੀਂ ਪਤਾ ਸੀਗਾ ਜੀ, ਤੇ ਪੁਲਿਸ ਨੂੰ ਇਹ ਸੀਰਤ ਇਹ ਗੱਲ ਵੀ ਕਹਿੰਦਾ ਹੈਗਾ ਵੀ ਜਿਹੜਾ ਉਹਦਾ ਦੋਸਤ ਸੀਗਾ ਵੀ ਮੈਨੂੰ ਲੱਗਦਾ ਹੈਗਾ ਉਹ ਵੀ ਉਹਦੇ ਨਾਲ ਰਲਿਆ ਸੀਗਾ। ਤਾਂ ਕਰਕੇ ਪੁਲਿਸ ਸਿੱਧਾ ਛਾਪਾ ਮਾਰਦੀ ਹੈਗਾ ਨਕੁਲ ਦੇ ਘਰੇ, ਪਰ ਨਕੁਲ ਉੱਥੋਂ ਨਹੀਂ ਮਿਲਦਾ। ਤੇ ਫਿਰ ਜਾਂਦੀ ਹੈਗੀ ਪੁਲਿਸ ਖੁਸ਼ਦੀਪ ਕੋਲ। ਖੁਸ਼ਦੀਪ ਕਹਿੰਦੀ ਮੈਨੂੰ ਤਾਂ ਇਸ ਮਾਮਲੇ ਬਾਰੇ ਕੁਝ ਨਹੀਂ ਪਤਾ ਤੇ ਵੀ ਮੈਂ ਤਾਂ ਆਪਦੇ ਘਰ ਵਾਲੇ ਕੋਲ, ਮੈਨੂੰ ਘਰ ਵਾਲੇ ਲਈ ਬਹੁਤ ਪਰੇਸ਼ਾਨ ਹੋ ਰਹੀ ਹੈਗੀ ਤੇ ਵੀ ਮੈਨੂੰ ਤਾਂ ਪਹਿਲਾਂ ਹੀ ਬਹੁਤ ਦੁੱਖ ਆ ਕਿ ਮੈਨੂੰ ਇਸ ਗੱਲ ਬਾਰੇ ਕੋਈ ਨਹੀਂ ਪਤਾ। ਤੇ ਹੁਣ ਸਮਾਂ ਲੰਘਦਾ ਗਿਆ ਤੇ ਸਮਾਂ ਲੰਘਦਾ ਲੰਘਦਾ ਹੁਣ ਸਮਾਂ ਆ ਜਾਂਦਾ ਹੈਗਾ 4 ਅਕਤੂਬਰ ਦਾ। 4 ਅਕਤੂਬਰ ਦਾ ਸਮਾਂ ਆਉਂਦਾ ਗਾ ਜਦੋਂ ਮਤਲਬ ਵੀ ਪੁਲਿਸ ਮੁਕੀਮ ਨੂੰ ਤੇ ਨਕੁਲ ਨੂੰ ਬੱਸ ਸਟੈਂਡ ਤੋਂ ਪਕੜਦੀ ਹੈਗੀ ਤੇ ਗ੍ਰਿਫਤਾਰ ਕਰਦੀ ਹੈਗੀ। ਗ੍ਰਿਫਤਾਰ ਕਰਕੇ ਤੇ ਨਕੁਲ ਤੋਂ ਜਦੋਂ ਆਪਦੀ ਸਾਥੀ ਨਾਲ ਪੁੱਛਦੇ ਕਿ ਨਕੁਲ ਸਾਰਾ ਕੁਝ ਸੱਚ ਦੱਸ ਦਿੰਦਾ। ਉਹ ਕਹਿੰਦਾ ਗਾ ਹਾਂ ਵੀ ਅਸੀਂ ਮਤਲਬ ਵੀ Seerat Singh ਨੂੰ ਮਾਰਨ ਦਾ ਫੈਸਲਾ ਲੈਤਾ ਸੀਗਾ ਤੇ ਇਸ ਮਾਮਲੇ ਵਿੱਚ ਜਿਹੜੀ ਉਹਦੀ ਘਰ ਵਾਲੀ ਖੁਸ਼ਦੀਪ ਆ, ਉਹ ਵੀ ਸ਼ਾਮਲ ਆ ਗਈ। ਪੁਲਿਸ ਉਸ ਤੋਂ ਬਾਅਦ ਜਿਹੜੀ ਮਤਲਬ Seerat Singh ਨੂੰ, ਸੌਰੀ, ਖੁਸ਼ਦੀਪ ਸਿੰਘ ਨੂੰ ਵੀ ਗ੍ਰਿਫਤਾਰ ਕਰਦੀ ਹੈਗੀ ਤੇ ਮੁਕੀਮ ਨੂੰ ਤੇ ਨਕੁਲ ਨੂੰ ਤਾਂ ਇਹਨਾਂ ਨੇ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਨਾਂ ਤਿੰਨਾਂ ਦਾ ਮੁਕੱਦਮਾ ਦਰਜ ਕੀਤਾ ਜਾਂਦਾ ਗਾ। ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਗਾ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਸਮਾਪਤ। ਕਿਵੇਂ ਮਤਲਬ ਇੱਕ ਜਿਹੜਾ Seerat Singh ਸੀਗਾ, ਪਹਿਲਾਂ ਤਾਂ ਉਹ ਗਲਤ ਸੀਗਾ, ਉਸ ਤੋਂ ਬਾਅਦ ਜਿਹੜੀ ਉਹਦੀ ਘਰ ਵਾਲੀ ਹੈਗੀ ਖੁਸ਼ਦੀਪ, ਤੇ ਤੁਸੀਂ ਇਹ ਦੱਸਣਾ ਇਸ ਕਹਾਣੀ 'ਚ ਗਲਤੀ ਕਿਸ ਦੀ ਹੈ? ਖੁਸ਼ਦੀਪ ਦੀ ਗਲਤੀ ਹੈ ਜਿਹਨੇ ਆਪਦੇ ਘਰ ਵਾਲੇ ਨੂੰ ਮਾਰਨ ਦਾ ਫੈਸਲਾ ਲਿੱਤਾ, ਉਹਦੇ ਮਤਲਬ ਵੀ ਬੈਸਟ ਫਰੈਂਡ ਨਾਲ ਮਿਲ ਕੇ ਉਹਨਾਂ ਨੇ ਨਜਾਇਜ਼ ਸੰਬੰਧ ਬਣਾਏ, ਜਾਂ ਫਿਰ ਉਹ ਮਤਲਬ ਵੀ Seerat Singh ਸੀਗਾ ਗਲਤ, ਜਿਹਨੇ ਮਤਲਬ ਵੀ ਆਪਦੀ ਘਰ ਵਾਲੀ ਦਾ ਪਿਆਰ ਨਹੀਂ ਸਮਝਿਆ, ਆਪਦੇ ਘਰ ਵਾਲੀ ਦੀ ਖਿਆਲ ਨਹੀਂ ਰੱਖਿਆ ਪਹਿਲਾਂ। ਜੇ ਆਪਦੇ ਪਹਿਲਾਂ ਹੀ ਘਰ ਵਾਲੀ ਦਾ ਖਿਆਲ ਰੱਖਦਾ ਤੇ ਉਹਦੀ ਕੇਅਰ ਕਰਦਾ ਗਾ ਤੇ ਸ਼ਾਇਦ ਇਹ ਅੱਜ ਜਿਹੜਾ ਕੁਝ ਹੋ ਚੁੱਕਿਆ ਸੀਗਾ ਉਹ ਨਹੀਂ ਹੁੰਦਾ ਤੇ ਉਹਨੂੰ ਮਤਲਬ ਵੀ ਨਜਾਇਜ਼ ਸੰਬੰਧ ਬਣਾਉਣੇ ਨਾ ਪੈਂਦੇ ਖੁਸ਼ਦੀਪ ਨੂੰ, ਤੇ ਜੇ ਮਤਲਬ ਵੀ Seerat Singh ਆਪਦੀ ਘਰ ਵਾਲੀ ਨਾਲ ਸਹੀ ਸਹੀ ਰਹਿੰਦਾ। ਹੁਣ ਤੁਸੀਂ ਦੱਸਣਾ ਇਸ ਕਹਾਣੀ ਵਿੱਚ ਗਲਤੀ ਕਿਸ ਬੰਦੇ ਦੀ ਸੀ? ਮੈਨੂੰ ਤਾਂ ਸਾਰੀ ਗਲਤੀ ਲੱਗਦੀ ਹੈ ਇੱਥੇ Seerat Singh ਦੀ। Seerat Singh ਜੇ ਮਤਲਬ ਆਪਦੀ ਘਰ ਵਾਲੀ ਨੂੰ ਪਿਆਰ ਕਰਦਾ, ਜਿਵੇਂ ਬਾਹਰਲੀਆਂ ਜਨਾਨੀਆਂ ਨੂੰ ਕਰਦਾ ਸੀਗਾ, ਉਵੇਂ ਆਪਦੀ ਘਰ ਵਾਲੀ ਨੂੰ ਪਿਆਰ ਕਰਦਾ, ਉਹਦੀ ਮਤਲਬ ਵੀ ਹਰ ਇੱਕ ਮਤਲਬ ਵੀ ਉਹਦਾ ਸੁੱਖ ਦੁੱਖ 'ਚ ਖੜਦਾ, ਉਹਦੇ ਨਾਲ ਖੜਦਾ, ਉਹਦੇ ਮਤਲਬ ਕੀ ਤਕਲੀਫ ਸੀ ਉਹ ਸੁਣਦਾ, ਤੇ ਸ਼ਾਇਦ ਉਹ ਮਤਲਬ ਵੀ ਉਹਦੇ ਨਾਲ ਜਿਹੜਾ ਉਹ ਬੈਸਟ ਫਰੈਂਡ ਸੀ ਨਕੁਲ, ਉਹਦੇ ਨਾਲ ਨਜਾਇਜ਼ ਸੰਬੰਧ ਨਾ ਬਣਾਉਂਦੀ। ਧੰਨਵਾਦ ਜੀ ਸਟੋਰੀ ਸੁਣਨ ਲਈ। ਮੈਂ ਜੇ ਸਟੋਰੀ ਕੋਈ ਸਿੱਖਣ ਨੂੰ ਮਿਲਿਆ ਹੋਇਆ, ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ। ਧੰਨਵਾਦ, ਮਿਲਦੇ ਹਾਂ ਕੱਲ੍ਹ ਇੱਕ ਹੋਰ।